ਲੈ ਬਈ ਮੁੰਡੇ ਨੇ ਚੱਕਤੀਆਂ ਬਾਰਾਂ ਇੱਟਾਂ, ਆਪਾਂ ਵੀ ਵੇਹਨੇ ਪੰਗਾ ਲੈ ਕੇ। ਚੱਲ ਜੀ, ਹਾਂਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਵਧੀਆ ਹੋਵੋਗੇ। ਤੇ ਅੱਜ ਸਵੇਰੇ ਸਵੇਰੇ ਸਾਡੀ ਡਿਊਟੀ ਲਾਤੀ ਜੀ, ਅੱਜ ਤੂੜੀ ਨੂੰ ਚੱਕਣ ਚੱਲੇ ਆ ਜੀ ਤੂੜੀ। ਠੰਡ ਬਹੁਤ ਆ। ਅਸੀਂ ਕਿਹਾ ਚੱਲ ਤੂੜੀ ਚੱਕ ਲਿਆਉਂਦੇ ਸਵੇਰੇ ਸਵੇਰੇ ਜਾ ਕੇ, ਤੇ ਮੁੜ ਕੇ ਸ਼ਾਮ ਨੂੰ ਆਉਣਾ ਹੁੰਦਾ ਤੇ ਤੜਕੇ ਆਪਾਂ ਦੁਪਹਿਰੇ ਤਾਂ ਕੰਮ ਤੇ ਹੀ ਹੁੰਦੇ ਆ, ਟਾਈਮ ਨਹੀਂ ਲੱਗਦਾ ਤੇ ਇਸ ਮੌਕੇ ਚੱਕਣੀ ਪੈਂਦੀ ਆ ਵੀ। ਧੁੰਦ ਧੁੰਦ ਫੇਰ ਕਾਫੀ ਹੋ ਗਈ ਧੁੰਦ, ਫਰਕ ਪਿਆ ਨਹੀਂ ਧੁੰਦ ਦਾ, ਮੀਂਹ ਕਰਕੇ, ਨਹੀਂ ਤਾਂ ਫਰਕ ਪੈ ਹੀ ਜਾਣਾ ਹੁੰਦਾ। ਓਏ ਇੱਕ ਬੱਲੀ ਹੋਰ ਲੈ ਆ ਫਿਰ, ਇੱਕ ਬੱਲੀ ਹੋਰ ਲਿਆ, ਬੱਲੀ ਚੱਕ ਲਈ ਫਿਰ ਇੱਧਰ, ਮੇਰੇ ਹੱਥ 'ਚ ਫੋਨ ਆ। ਠੀਕ ਹੈ ਜੀ। ਤੇ ਤਰਪਾਲ ਦਿੱਤੀ ਪਈ ਹੈ ਯਾਰ, ਪਾਣੀ ਵੀ ਕਿਵੇਂ ਖੜਾ ਉੱਤੇ, ਜੀ ਨਹੀਂ ਕਰਦਾ ਤਰਪਾਲ ਨੂੰ ਹੱਥ ਲਾਉਣ ਨੂੰ, ਪਰ ਲਾਉਣਾ ਹੀ ਪੈਣਾ, ਚੱਕਣਾ ਪੈਣਾ ਤੇ ਕੰਮ ਕਰਨਾ ਪੈਣਾ। ਤੇਰੀ ਕਿੱਧਰ ਅੜ ਗਿਆ?
ਆ ਭੁੱਲੀ ਗਈ ਭੁੰਨੀ ਗਈ।
ਬਸ ਇਹਨੂੰ ਫੇਰ ਰੱਖ ਦੇ। ਯਾਰ ਵੀ ਅੱਜ ਫੇਰ ਧੁੰਦ ਬਹੁਤ ਹੋ ਗਈ ਹੈ ਨਾ।
ਚੁੱਕੀ ਦੇ ਘੜਤਾ ਵਾ ਹੋਰ ਜੋ ਜੋ ਤਾਵਰਾ।
ਬੰਦਾ ਸਾਡਾ ਆ ਗਿਆ ਸੀਗਾ ਕੰਮ ਵਾਲਾ। ਆ ਕਿਹੜਾ ਖੜਾ? ਚੱਲ ਪਏ ਜੀ ਕੰਮ ਤੇ, ਤੁਰ ਪਏ ਆ, ਤੁਰ ਪਏ ਆ। ਧੁੰਦ ਬਹੁਤ ਅੱਜ ਫੇਰ। ਠੇਕੇਦਾਰ ਵੀ ਆਉਂਦਾ ਹੀ ਕਹਿੰਦਾ।
ਇੱਧਰ ਲਿਆ ਆਪਣੇ, ਇੱਧਰ ਸਾਈਡ ਲਿਆ, ਇੱਧਰ ਲਿਆ, ਅਗਲੀ ਸਾਈਡ ਲਿਆ।
ਚੱਕ ਕੇ ਬਈ ਕੋਰ ਪਈ, ਕੋਰ ਕੋਰ ਕਰੀ ਜਾਂਦੇ ਬੜੇ ਦਿਨਾਂ ਦੇ। ਕੋਰ ਪਈ ਆ, ਕੋਰ ਪਈ ਆ, ਚੱਕ ਕੇ ਉਹ ਲੈ ਗਏ ਅਗਲੇ। ਆ ਗਏ, ਆ ਗਏ ਬਈ, ਆ ਗਏ। ਹੈਂ? ਹਾਂ, ਆ ਗਏ ਜੀ। ਹੈਂ,
ਆ ਗਏ ਆ, ਆ ਗਏ ਆ।
ਆ ਗਏ ਆ ਮਖਾਂ।
ਬਿੱਲੂ, ਇੱਕ ਜਣ ਕੱਲੇ ਚੱਕਾ ਵਾੜ ਦਿੰਦੇ ਹੀ ਨਾ ਸੀਮੈਂਟ ਨੂੰ
ਕਰਦੇ ਆ ਬਈ, ਕਰਦੇ ਆ। ਇੱਕ ਜਣਾ ਕਿਉਂ ਇੱਟਾਂ ਢੋਲ ਗਏ ਸੀ, ਪੰਜਾਂ ਮਿੰਟਾਂ ਇੱਟਾਂ ਢੋਲ ਦੇਣੀਆਂ ਸੀ।
ਬੈਲਟ ਮਾਰ ਲਓ।
ਇੱਕ ਗੇੜਾ, ਇੱਕ ਗੇੜਾ ਬਾਜੀ ਬਸ।
ਤੜਕੇ ਤੜਕੇ ਲੱਤਾਂ ਨਹੀਂ ਕੰਮ ਕਰ।
ਲੱਤਾਂ ਦਾ ਕੰਮ ਕਰ- ਵਾਪਸ ਫਿਰ ਆ ਗਏ ਆ ਤੇ ਅਸੀਂ ਚੱਲੇ ਇੱਟਾਂ ਚੱਕਣ। ਚਾਹ ਵੀ ਨਹੀਂ ਆਈ ਸਾਡੀ ਤਾਂ ਅੱਜ। ਵੀਡੀਓ ਕਿੱਦਾਂ ਦੀ ਲੱਗ ਰਹੀ ਹੈ ਸਾਨੂੰ ਜ਼ਰੂਰ ਦੱਸਿਓ। ਜਦ ਫਿਰ ਲਾਈਕ ਲੂਕ ਕਰਾ ਦਿਆ ਕਰ, ਤੂੰ ਵੀ ਕਹਿ ਕੋ ਕੇ ਕਿ ਤੈਨੂੰ ਵੱਖਰੇ ਤੋਂ ਪੈਸੇ ਦੇਣੇ ਪੈਣੇ ਆ। ਆ ਪੈਸੇ ਲੈ ਲਈ ਤੂੰ ਭਰਾਵਾ, ਪ੍ਰਮੋਸ਼ਨ ਕਰਿਆ ਕਰੋ ਯਾਰ ਭਰਾ ਦੀ, ਹਨਾ। ਛੋਟੇ ਕ੍ਰੀਏਟਰ ਆ, ਹੌਲੀ ਹੌਲੀ ਨਾਮ ਕਰਾਂਗੇ, ਫਿਰ ਅਹੁਦੇ ਤੇ ਪਹੁੰਚਾਂਗੇ।
ਲੱਗਦਾ ਵਿਖਾ ਦੇ।
ਕੌਲਾ ਲੱਗਦਾ ਵਿਖਾਉਨੇ ਆਪਾਂ। ਕਰੋ ਚੈੱਕ ਬਈ, ਕੌਲਾ ਸਾਡਾ ਲੱਗਦਾ ਮਿਸਤਰੀ ਲਾਈ ਜਾਂਦਾ, ਠੇਕੇਦਾਰ ਸਾਡਾ।
ਠੇਕੇਦਾਰ ਸਾਡਾ।
ਚੱਲ ਬਈ, ਆਪਣਾ ਕੰਮ ਤਾਂ ਇੱਟਾਂ ਚੱਕਣਾ, ਆਪਾਂ ਤਾਂ ਇੱਟਾਂ ਲੈ ਕੇ ਜਾਣੀਆਂ ਚੱਕ ਕੇ। ਉਹ ਲੱਗ ਗਿਆ ਬੰਦਾ ਆਪਣਾ ਤੇ ਆਪਾਂ ਵੀ ਆ ਗਏ ਆ ਨਾਲ। ਹਾਂ, ਜਾਲੀਆਂ ਰਹਿ ਗਈਆਂ ਸਾਡੀਆਂ ਚੜਾਉਣ ਵਾਲੀਆਂ, ਜਾਲੀਆਂ ਚੜਾਉਂਦੇ ਆ ਹੁਣ। ਪਾਏ ਹੋਏ ਤਾਂ ਕੱਲ ਆਪਾਂ ਚੜਾ ਚੜਾ ਛੱਡੇ ਸੀਗੇ ਤੇ ਜਾਲੀਆਂ ਚੜਾਵਾਂਗੇ।
ਕੰਮ ਨਿਬੜ ਗਿਆ, ਹੁਣ ਜਾਲੀਆਂ ਦਾ ਕੰਮ ਆ ਚੁੱਕਿਆ ਸਾਡੇ ਕੋਲੇ ਵੀ ਜਾਲੀਆਂ ਚਲਾਉਣੀਆਂ ਅਸੀਂ ਤੇ ਜਾਲੀਆਂ ਆਪਾਂ ਚੱਲੇ ਹਾਂ ਲੈਣ। ਆਹ ਪਈਆਂ ਨੇ ਜਾਲੀਆਂ। ਡਿਜ਼ਾਈਨ ਦੱਸੋ ਜਾਲੀਆਂ ਦਾ ਕਿੱਦਾਂ ਦਾ ਬਣਿਆ। ਚੱਕ ਲਾ ਬਈ। ਲੈ ਬਈ, ਰੋਟੀ ਪਾਣੀ ਖਾ ਕੇ ਬਹਿ ਗਏ ਇਸ ਤੋਂ। ਕਹੀਂ ਨਾ ਬਣ ਗਏ ਜੀ।
ਟੋਪੀ ਲਾ ਦਈਏ ਯਾਰ।
ਲਾ ਦੇ ਲਾ ਦੇ ਆ।
ਜਾਦੂ।
ਲਓ ਜੀ, ਆਪਣਾ ਥੋੜਾ ਜਿਹਾ ਹੁਣ ਕੰਮ ਖੜ ਚੁੱਕਿਆ ਹੈ। ਕੀ ਖੜ ਚੁੱਕਿਆ? ਆਪਣਾ ਕਟਰ ਹੈ ਨਹੀਂ ਆਪਣੇ ਕੋਲੇ। ਕਟਰ ਹੋਊਗਾ ਤਾਂ ਫੇਰ ਚੱਲਣਾ ਕੰਮ। ਕਟਰ ਅੰਕਲ ਲੈ ਕੇ ਆਏ ਕਟਰ ਦੂਜਾ।
ਉਹ ਨਵਾਂ ਟਰੈਕਟਰ ਵਾਧੂ ਸੀ, ਮੈਂ ਰੱਖਿਆ ਸੀ ਆ ਪੈਂਹਠ ਰੁਪਏ ਦਾ।
ਜੀ ਜੀ।
ਕਿਹੜਾ ਅੰਕਲ? ਇਹ ਅੰਕਲ ਚਲਾ ਕੇ ਵੇਖ ਲੈਨੇ ਚੱਲ ਗਿਆ ਤਾਂ।
ਲੋਹੇ ਵਾਲਾ ਹੈ, ਲੋਹੇ ਵਾਲਾ।
ਹਾਂ ਕਬੀਰ ਕਾ।
ਮੈਂ ਤਾਂ ਮੋੜਿਆ ਨਹੀਂ, ਮੈਂ ਰੱਖ ਲਈ ਘਰੇ।
ਲਓ ਜੀ, ਆਪਾਂ ਲਾ ਲਈਆਂ ਜਾਲੀਆਂ ਤੇ ਬਾਰਡਰ ਲਾਉਣਾ ਰਹਿ ਗਿਆ ਇਹਦਾ ਤੇ ਫਿੱਟ ਫੁੱਟ ਆਪਾਂ ਕਰਤੀਆਂ ਤੇ ਕਰੋ ਚੈੱਕ ਮਾੜਾ ਜਿਹਾ।
ਬਸ ਕਰ ਹੁਣ।
ਇੱਧਰ ਲੱਗਣੇ ਆ ਪਾਵੇ ਤੇ ਲੱਗਣੀਆਂ ਇਹ ਜਾਲੀਆਂ।
ਹੈ ਤੂੰ ਕੋਣੀ ਕੋਣੀ।
ਲਾਤੀਆਂ ਆਪਾਂ ਜਾਲੀਆਂ ਵੀ। ਲਓ ਜੀ, ਚਾਹ ਆਪਾਂ ਲੱਗੇ ਆ ਪੀਣ ਤੇ ਅੰਕਲ ਲੈ ਆਇਆ ਸੀਗਾ ਚਾਹ ਤੇ ਬਾਈ ਨੇ ਵੀ ਪੀ ਲਈ। ਤੇ ਹਾਂਜੀ, ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ ਮੈਨੂੰ ਜ਼ਰੂਰ ਕਮੈਂਟ ਕਰਿਓ, ਠੀਕ ਆ ਸਾਰੇ। ਤੇ ਅੱਜ ਦਾ ਵਲੌਗ ਇੱਥੇ ਖਤਮ ਹੁੰਦਾ ਹੈ। ਬਾਕੀ ਤੁਸੀਂ ਦੇਖ ਹੀ ਲਿਆ ਸਾਰਾ ਸਾਰਿਆਂ ਨੇ। ਤੇ ਹੁਣ ਜਾਂਦੇ ਹਾਂ ਘਰਾਂ ਨੂੰ ਤੇ ਘਰਾਂ ਨੂੰ ਚੱਲਦੇ ਹਾਂ, ਤਿਆਰੀ ਆ। ਮਿਲਦੇ ਆ ਨੈਕਸਟ ਵਲੌਗ 'ਚ। ਇਹ ਦਿਨ ਸੀ ਆਪਣਾ ਜੀ ਪੰਜਵਾਂ ਅੱਜ ਵਾਲੇ ਵਲੌਗ ਦਾ।